ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਇਸ ਵੇਲੇ ਦੀ ਵੱਡੀ ਖਬਰ ਥਾਣਾ ਡਿਵੀਜ਼ਨ ਨੰਬਰ 8 ਤੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਗਊ ਮਾਸ ਨਾਲ ਭਰਿਆ ਹੋਇਆ ਕੰਟੇਨਰ ਜਿਹੜਾ ਹੈਗਾ ਉਹ ਆਪਣੀ ਹਿਰਾਸਤ 'ਚ ਲਿਆ ਪੁਲਿਸ ਨੇ ਔਰ ਬਜਰੰਗ ਦਲ ਵੱਲੋਂ ਇਹ ਜਿਹੜੀ ਕਾਰਵਾਈ ਹੈਗੀ ਅਮਲ 'ਚ ਲਿਆਂਦੀ ਗਈ ਹੈ। ਔਰ ਇਸ ਵੇਲੇ ਕਰੀਬਨ ਕਰੀਬਨ 11 ਕੁ ਟਨ ਜਿਹੜਾ ਇਸ ਕੰਟੇਨਰ ਦੇ ਅੰਦਰ ਹੈਗਾ ਔਰ 5,94,000 ਦੀ ਅਮਾਉਂਟ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਔਰ ਸ਼ਿਵਮ ਇੰਟਰਪ੍ਰਾਈਜ਼ ਜੋ ਕਿ ਜਾਣਕਾਰੀ ਮਿਲੀ ਹੈ ਕਿ ਜਿਹੜਾ ਮਾਲ ਹੈ ਇਹਦੇ ਵਿੱਚ ਉਹ 11 ਟਨ ਜੋ ਬਿੱਲ ਦੇ ਉੱਤੇ ਲਿਖਿਆ ਹੋਇਆ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿਹੜਾ ਬਿੱਲ ਦੇ ਉੱਤੇ ਉਹ 11 ਟਨ ਹੈ ਔਰ ਜੋ ਇਸ ਵੇਲੇ ਤਸਵੀਰਾਂ ਵਿੱਚ ਸਥਿਤੀ ਨਜ਼ਰ ਆ ਰਹੀ ਹੈ ਉਹ 30 ਤੋਂ 35 ਟਨ ਦੇ ਆਸ-ਪਾਸ ਇਸ ਦੇ ਅੰਦਰ ਗਊ ਮਾਸ। ਔਰ ਅਲ ਜ਼ਮਨ ਜਿਹੜੀ ਪੈਕਿੰਗ ਹੈਗੀ ਆ ਅਲ ਜ਼ਮਨ ਨਾਮ ਦੀ ਹੈਗੀ ਆ। ਔਰ ਇਹ ਜਿਹੜਾ ਕੰਟੇਨਰ ਹੈਗਾ ਯੂਪੀ ਤੋਂ ਚੱਲ ਕੇ ਜਲੰਧਰ ਵੱਲ ਨੂੰ ਆ ਰਿਹਾ ਸੀ ਔਰ ਜੰਮੂ ਕਸ਼ਮੀਰ ਵੱਲ ਨੂੰ ਇਹਨੇ ਜਾਣਾ ਸੀਗਾ। ਔਰ 5,34,000 ਅਮਾਉਂਟ ਦੱਸੀ ਜਾ ਰਹੀ ਹੈ ਇਸ ਟੋਟਲ ਅਮਾਉਂਟ ਦੀ। ਔਰ ਟੈਕਸੇਬਲ ਅਮਾਉਂਟ ਹੈ ਜਿਹੜੀ 5,94,000 ਦੱਸੀ ਜਾ ਰਹੀ ਹੈ। ਔਰ ਸ਼ਿਵਮ ਇੰਟਰਪ੍ਰਾਈਜ਼ਸ ਬਿੱਲ ਦੇ ਉੱਤੇ ਨਾਮ ਹੈ। ਇੱਕ ਮਿੰਟ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਵੀ ਥੋੜਾ ਜਿਹਾ ਬਿੱਲ ਦੇ ਉੱਤੇ ਝਾਤ ਜ਼ਰੂਰ ਮਾਰਨ। ਸ਼ਿਵਮ ਇੰਟਰਪ੍ਰਾਈਜ਼ਸ GST ਲੱਗਾ ਹੋਇਆ ਨਾਲ ਔਰ ਅਮਰ ਕਲੋਨੀ ਈਸਟ ਗੋਕਲਪੁਰ, ਅਮਰ ਕਲੋਨੀ ਨਵੀਂ ਦਿੱਲੀ, ਨਾਰਥ ਈਸਟ ਦਿੱਲੀ, ਜੋ ਐਡਰੈਸ ਜਿੱਥੋਂ ਕਿ ਇਹ ਚੱਲ ਕੇ ਜਿੱਥੋਂ ਇਹ ਬਿੱਲ ਤਿਆਰ ਹੋਇਆ ਇਹ ਉਸ ਕੰਪਨੀ ਦਾ ਨਾਮ ਹੈ। ਔਰ ਇਮਰਾਨ ਯੂਸੁਫ ਜਿੱਥੇ ਜਾਣਾ ਸੀਗਾ ਜੰਮੂ ਕਸ਼ਮੀਰ, ਸ਼ਿਪਿੰਗ ਐਡਰੈਸ ਵੀ ਲਿਖਿਆ ਰਿਸ਼ੀ ਮੁਹੱਲਾ, ਹਬਾ ਕਦਲ, ਸ੍ਰੀਨਗਰ, ਜੰਮੂ ਕਸ਼ਮੀਰ, ਇਹ ਜਿੱਥੇ ਪਹੁੰਚ ਕਰਨੀ ਸੀਗੀ। ਔਰ 5,94,000 ਅਮਾਉਂਟ ਵੀ ਇੱਥੇ ਦੱਸੀ ਗਈ ਹੈ। ਔਰ 10,800 ਯਾਨੀ ਕਰੀਬਨ ਕਰੀਬਨ 11 ਕੁਇੰਟਲ 11 ਟਨ ਦੇ ਕਰੀਬ ਕਰੀਬ ਮਾਲ ਆ। ਪਰ ਜੋ ਹਜੇ ਤੱਕ ਜਾਣਕਾਰੀ ਮਿਲ ਰਹੀ ਹੈ ਕਿ 11 ਟਨ ਤੋਂ ਮਾਲ ਨਹੀਂ ਹੈ, 30 ਤੋਂ 35 ਟਨ ਜਿਹੜਾ ਮਾਲ ਇਸ ਦੇ ਵਿੱਚ ਭਰਿਆ ਹੋਇਆ। ਔਰ ਇਸ ਬਾਬਤ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਬਜਰੰਗ ਦਲ ਦੇ ਜਿਹੜੇ ਆਗੂ ਹੈਗੇ ਆ, ਜਿਨ੍ਹਾਂ ਵੱਲੋਂ ਇਹ ਮਾਲ ਜਿਹੜਾ ਕਸਟਡੀ ਵਿੱਚ ਲੈ ਕੇ ਜਿਹਦਾ ਰੇਕੀ ਕੀਤੀ ਗਈ, ਰੇਕੀ ਕਰਨ ਤੋਂ ਬਾਅਦ ਪੁਲਿਸ ਨੂੰ ਸੱਦਿਆ ਗਿਆ। ਪੁਲਿਸ ਨੂੰ ਸੱਦਣ ਤੋਂ ਬਾਅਦ ਇਹ ਕੰਟੇਨਰ ਜਿਹੜਾ ਹੈਗਾ ਪਠਾਨਕੋਟ ਚੌਂਕ ਤੋਂ ਥਾਣਾ ਡਿਵੀਜ਼ਨ ਨੰਬਰ 8 ਵੱਲ ਨੂੰ ਲੈ ਕੇ ਆਇਆ ਗਿਆ।
ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਤੁਸੀਂ ਇਸ ਟਰੱਕ ਦੀ ਰੇਕੀ ਕੀਤੀ ਸੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਵੀ ਇਹ ਇਦਾਂ ਦਾ ਗਊ ਮਾਸ ਦੇ ਨਾਲ ਭਰਿਆ ਹੋਇਆ ਕੰਟੇਨਰ ਜਿਹੜਾ ਇਹ ਲੈ ਕੇ ਆ ਰਹੇ ਆ, ਕੀ ਸਾਰੀ ਥੋੜ੍ਹਾ ਦੱਸ ਸਕਦੇ ਕੀ ਸਾਰਾ?
ਜੀ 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 ਮੋਹਿਤ ਸ਼ਰਮਾ, ਰੁਦਰ ਸੈਨਾ ਸੰਗਠਨ ਤੋਂ, ਔਰ ਬਜਰੰਗ ਦਲ ਸਾਡੀ ਗੋਰਕਸ਼ਾ ਟੀਮ ਜਲੰਧਰ ਦੀ, ਇਹ ਰਲ ਕੇ ਅਸੀਂ ਇਸ ਨੂੰ ਪੂਰਾ ਟਰੈਪ ਕੀਤਾ ਜੀ ਔਰ ਇਹ ਟਰੱਕ ਪੂਰਾ ਫੜਿਆ ਪਠਾਨਕੋਟ ਬਾਈਪਾਸ ਤੋਂ ਔਰ ਇਸ ਨੂੰ 8 ਨੰਬਰ ਥਾਣੇ ਲੈ ਕੇ ਆਏ।
ਹਾਂ ਹਾਂ ਹਾਂ
ਔਰ ਕਾਫੀ ਮਤਲਬ ਇੰਤਜ਼ਾਰ ਕਰਨ ਤੋਂ ਬਾਅਦ ਹੁਣ ਸਰਕਾਰੀ ਅਫਸਰ ਪਹੁੰਚੇ ਨੇ, ਮੈਡੀਕਲ ਟੀਮ ਪਹੁੰਚੀ ਹੈ, ਹੁਣ ਉਹਨਾਂ ਸਾਹਮਣੇ ਟਰੱਕ ਅਸੀਂ ਖੋਲ੍ਹ ਦਿੱਤਾ ਜੀ। ਜੀ
ਹੁਣ ਦੇਖੋ, ਇਹ ਯੂਪੀ ਤੋਂ ਜਿਹੜਾ ਮਾਲ ਹੈਗਾ ਇਹਦੇ ਵਿੱਚ ਭਰ ਕੇ ਲਿਆਂਦਾ ਗਿਆ, delhi ਤੋਂ ਬਿਲਿੰਗ ਜਿਹੜੀ ਹੋਈ ਹੈ delhi ਤੋਂ ਹੋਈ ਹੈ ਔਰ ਜੰਮੂ ਕਸ਼ਮੀਰ ਜਾਣਾ ਸੀਗਾ।
ਜੀ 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 ਜੀ
ਇੱਕ ਸੋਚਣ ਵਾਲੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਯੂਪੀ ਤੋਂ ਕੰਟੇਨਰ ਚੱਲਦਾ ਹੈ, ਜਲੰਧਰ ਤੱਕ ਪਹੁੰਚ ਜਾਂਦਾ ਹੈ, ਕਿਸੇ ਟੋਲ ਪਲਾਜ਼ਾ ਤੇ ਕਿਸੇ ਵੀ ਕਿਸੇ ਜਗ੍ਹਾ ਤੇ ਇਹਨੂੰ ਰੋਕਿਆ ਜਾਏ, ਇਹਦੀ ਪੁੱਛ ਪੜਤਾਲ ਨਹੀਂ ਕੀਤੀ ਗਈ।
ਜੀ ਜੀ ਨਹੀਂ ਜਾ ਰਿਹਾ ਜੀ। ਦੇਖੋ, ਇਹ ਪੂਰਾ ਫੇਲੀਅਰ ਹੈ ਜੀ। ਜਿੰਨੀਆਂ ਸਟੇਟਾਂ ਨਿਕਲੀਆਂ, ਜਿੰਨੇ ਨਾਕੇ, ਜਿੰਨੇ ਟੋਲ ਨਿਕਲੇ ਆ, ਕਿਸੇ ਧਿਆਨ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ GST ਦੀ ਬਿਲਿੰਗ ਹੈ ਔਰ ਦੂਸਰੇ ਉਸਦੇ ਨਾਲ ਟਰੱਕ ਦੇ ਪਿੱਛੇ ਕਿਸੇ ਬਾਅਦ ਚੋਂ ਦੇਖੋਗੇ ਨਾ, ਵੀਲ ਆਈ ਨਾਂ ਦਾ ਇੱਕ ਸਟਿੱਕਰ ਲੱਗਾ ਹੈ ਕੰਪਨੀ ਦਾ, ਜਿਹੜੀ ਲੌਜਿਸਟਿਕਸ ਨੂੰ ਕੰਮ ਕਰਦੀ ਹੈ।
ਹਾਂ ਹਾਂ
ਉਹ ਵੀ ਬੜਾ ਇੱਕ ਸਮਝਣ ਵਾਲੇ ਧਿਆਨ ਦੇਣ ਯੋਗ ਗੱਲ ਹੈ ਕਿ ਪੂਰੀ ਇੱਕ ਸਿਸਟਮ ਨੂੰ ਮੈਨੇਜ ਕੀਤਾ ਜਾ ਰਿਹਾ, ਕਿਸੇ ਨੂੰ ਸ਼ੱਕ ਹੀ ਨਾ ਹੋਵੇ।
ਹਾਂ
ਅੱਜ ਕੱਲ੍ਹ ਅਸੀਂ ਜ਼ਿਆਦਾਤਰ ਕੀ ਦੇਖਦੇ ਹਾਂ? GST ਦਾ ਈ-ਵੇ ਬਿੱਲ ਦੇਖਾਂਗੇ ਜਾਂ ਲੌਜਿਸਟਿਕ ਕੰਪਨੀ ਦੇਖਾਂਗੇ, ਉਹ ਦੋਨੇ ਤੇ ਮੈਂਸ਼ਨ ਹੈਗੀਆਂ।
ਹਾਂ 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 ਹਾਂ।
ਇਹ ਵੀ ਕਾਰਨ ਹੋ ਸਕਦਾ ਕਿ ਕਿਸੇ ਨੇ ਧਿਆਨ ਨਾ ਦਿੱਤਾ ਹੋਵੇ, ਕਿਉਂਕਿ ਬਿਲਿੰਗ ਦੇ ਉੱਤੇ ਮੈਂਸ਼ਨ ਕੁਝ ਹੋਰ ਹੈ। ਉਹ GST ਦਾ ਕੰਮ ਹੈ ਡਿਪਾਰਟਮੈਂਟ ਦਾ ਕਿ ਉਹ ਵੈਰੀਫਾਈ ਕਰੇ ਔਰ ਜੋ ਕਾਰਵਾਈ ਬਣਦੀ ਉਹ ਵੀ ਇਹਨਾਂ ਤੇ ਕਰਨ। ਜੀ
ਅੱਛਾ, ਇੱਕ ਚੀਜ਼ ਹੋਰ ਮੈਂ ਜਾਣਨੀ ਚਾਹਾਂਗਾ, ਕਿਉਂਕਿ ਦਰਸ਼ਕ ਵੀ ਜਾਣਨੀ ਚਾਹੁੰਦੇ ਨੇ ਕਿ ਆਖਰਕਾਰ ਏਡੀ ਵੱਡੀ ਕੁਆਂਟੀਟੀ ਦੇ ਵਿੱਚ ਜਿਹੜਾ ਇਹ ਗਊ ਮਾਸ ਹੈਗਾ ਇਹ ਲੈ ਕੇ ਜਾਇਆ ਜਾ ਰਿਹਾ, ਬਿੱਲ ਦੇ ਉੱਤੇ 10,800 ਕਿਲੋਗ੍ਰਾਮ ਜਿਹੜਾ weight ਲਿਖਿਆ ਗਿਆ, ਪਰ ਦੇਖਣ ਦੇ ਵਿੱਚ ਲੱਗ ਰਿਹਾ ਕਿ 10,800 ਜਾਂ 11,000 ਕਿਲੋ weight ਨਹੀਂ, ਕਾਫੀ ਜ਼ਿਆਦਾ weight ਹੈਗਾ।
ਜੀ ਜੀ ਨਹੀਂ, 3 ਗੁਣਾ ਜ਼ਿਆਦਾ ਜੀ। 20 ਕਿਲੋ ਦਾ ਇੱਕ ਪੈਕਟ ਆ, ਅਪਰੋਕਸੀਮੇਟ 150 ਪੈਕਟ ਹੈਗਾ ਇਹਦੇ ਵਿੱਚ।
ਹਾਂ ਹਾਂ ਹਾਂ।
ਇਹ ਮਤਲਬ 30 ਟਨ ਦੇ ਕੋਲ ਹੋ ਜਾਏਗਾ ਜੀ।
ਤੁਹਾਡੇ ਵੱਲੋਂ ਪਹਿਲਾਂ ਵੀ ਕਾਰਵਾਈਆਂ ਇੱਦਾਂ ਦੀਆਂ ਅਮਲ 'ਚ ਲਿਆਂਦੀਆਂ ਗਈਆਂ ਹੈ। ਜੇ ਹੁਣ ਦੀ ਗੱਲ ਕਰੀਏ, ਜਿਹੜੇ ਇਹਦੇ ਡਰਾਈਵਰ ਸੀਗੇ ਉਹਨਾਂ ਵੱਲੋਂ ਤੁਸੀਂ ਪੁੱਛ ਪੜਤਾਲ ਕੀਤੀ ਹੋਣੀ, ਗੱਲਬਾਤ ਕੀਤੀ ਹੋਣੀ, ਕੀ ਸਾਹਮਣੇ ਆਇਆ ਉਦੋਂ?
ਜਦੋਂ ਮੌਕੇ ਤੇ ਅਸੀਂ ਉਹਨਾਂ ਨੂੰ ਫੜਿਆ ਜੀ, ਉਹ ਤਾਂ ਮੰਨਦੇ ਆ ਜੀ ਇਸ ਗੱਲ ਨੂੰ ਕਿ ਇਸ 'ਚ ਗਊ ਮਾਸ ਹੀ ਹੈਗਾ ਵਾ।
ਹਾਂ ਹਾਂ
ਉਹਨਾਂ ਪੁਲਿਸ ਕਸਟਡੀ ਵਿੱਚ ਹੈਗੇ ਔਰ ਪਿਛਲੇ 3 ਮਹੀਨੇ ਸਾਡਾ ਤੀਜਾ ਟਰੱਕ ਫੜਿਆ ਗਿਆ।
ਹਾਂ ਹਾਂ।
ਦੋ ਟਰੱਕ ਆਲਰੇਡੀ ਪਹਿਲੇ ਥਾਣੇ ਦੇ ਬਾਹਰ ਖੜੇ ਆ, ਜਿਹਨਾਂ ਵਿੱਚ ਗਊ ਮਾਸ ਸੀਗਾ ਔਰ ਗਾਵਾਂ ਸੀਗੀਆਂ। ਉਹ ਵੀ ਅਸੀਂ ਪਹਿਲਾਂ FIR ਦਰਜ ਕਰਾ ਚੁੱਕੇ ਹਾਂ ਜੀ।
ਧੰਨਵਾਦ ਗੱਲਬਾਤ ਕਰਨ ਲਈ। ਸੋ ਵੱਡੀ ਗੱਲ, 3 ਮਹੀਨੇ ਜੋ ਦੱਸਿਆ ਹੈਗਾ ਇਹਨਾਂ ਨੇ ਵੀ 3 ਮਹੀਨੇ ਦੇ ਵਿੱਚ 3 ਤੋਂ 4 ਟਰੱਕ ਜਿਹੜੇ ਹੈਗੇ ਆ ਉਹ ਇਹਨਾਂ ਵੱਲੋਂ ਗਊ ਮਾਸ ਦੇ ਜਿਹੜੇ ਫੜੇ ਗਏ ਆ, ਔਰ ਕੀ ਕਾਰਵਾਈ ਹੈ ਅਮਲ 'ਚ ਲਿਆਂਦੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ, ਇੱਥੇ ਵੀ ਸਵਾਲੀਆ ਨਿਸ਼ਾਨ ਜਿਹੜਾ ਖੜਾ ਹੁੰਦਾ। ਪਰ ਇਸ ਦੇ ਬਾਬਤ ਅਸੀਂ ਜਿਹੜੇ ਅਧਿਕਾਰੀ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਇਸ ਵੇਲੇ ਥਾਣਾ ਡਿਵੀਜ਼ਨ ਨੰਬਰ 8 ਤੋਂ ਬਲਵਿੰਦਰ ਰਾਏ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ
ਐਸਐਸਪੀ ਤੁਹਾਨੂੰ ਆ ਗਿਆ ਹੋਣਾ।
ਉਹ ਫਿਰ ਤਦੇ ਫਿਰ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਕਰਨੀ ਆ, ਹੁਣ ਡਰੋ ਆਉਣ ਬੰਦੇ, ਕੋਈ ਡਿਸਕਲੋਜ਼ ਨਹੀਂ ਕਰਨੇ, ਬਾਕੀ ਕੱਲ੍ਹ ਨੂੰ ਕਰਨੀ ਆ।
ਹਾਂ ਸਾਡੀ, ਹਾਂ ਸਾਰੀ ਗੱਲ। ਹਾਂ, ਨਹੀਂ ਨਹੀਂ, ਅੱਜ ਤਾਂ ਹੋਣਾ ਹੀ ਨਹੀਂ, ਅੱਜ ਤਾਂ ਤੁਸੀਂ ਇਹੀ ਸੈਂਪਲ ਹੀ
ਬਲਵਿੰਦਰ ਜੀ, ਇੱਕ ਚੀਜ਼ ਸਮਝਾ ਦਿਓ ਥੋੜੀ ਜਿਹੀ।
ਮੈਂ ਉਹੀ ਤੁਹਾਨੂੰ ਦੱਸਿਆ ਕਹਿੰਦਾ ਮੈਂ ਬਸ ਆ ਲੈ ਕੇ ਤੇ ਉਹ ਚੀਜ਼ ਤੇ
ਕਰ ਸਕਦੇ ਹੋ। ਕੱਲ ਨੂੰ ਕੋਰਟ ਤੋਂ ਆਰਡਰ ਲੈ ਕੇ ਹੀ ਦਓਗੇ। ਹਾਂ, ਉਹਦੇ 'ਚ ਇਹ ਧਿਆਨ ਰੱਖਿਓ, ਸਾਰਾ ਸਿਸਟਮ ਜਿਹੜਾ ਹੈਗਾ ਉਹਦਾ ਨਮਕ ਜੋ ਵੀ 10 ਸੈਂਪਲ ਹੋਣਗੇ, 10।
ਬਲਵਿੰਦਰ ਜੀ, ਇੱਕ ਚੀਜ਼ ਸਮਝਾ ਦਿਓ, ਕਿਉਂਕਿ ਜਿਹੜੇ ਇਸ ਦਲ BajrangDal ਦੇ ਆਗੂ ਹੈਗੇ ਨੇ, ਉਹਨਾਂ ਨੇ ਪਹਿਲਾਂ ਕਿਹਾ ਵੀ ਕਿ 3 ਤੋਂ 4 ਮਹੀਨੇ ਹੋ ਚੁੱਕੇ ਆ, ਕਾਫੀ ਕੁਆਂਟੀਟੀ ਦੇ ਵਿੱਚ,
ਹਾਂ, 10 ਸੈਂਪਲ ਹੋਣਗੇ।
ਨਾਕਾਬੰਦੀ? ਨੋ ਨੋ ਨੋ, ਇਹ ਲੋੜ ਨਹੀਂ, ਇਹ ਨਹੀਂ ਲੋੜ।
ਕਹਿੰਦੇ 3 ਤੋਂ 4 ਮਹੀਨਿਆਂ ਦੇ ਵਿੱਚ 3 ਟਰੱਕ ਅਸੀਂ ਪਹਿਲਾਂ ਵੀ ਫੜਾ ਚੁੱਕੇ ਹੈਗੇ ਆ।
ਜੀ ਜੀ,
ਕੀ ਕਾਰਵਾਈ ਪਹਿਲਾਂ ਅਮਲ ਲਿਆਂਦੀ ਸੀ ਤੇ ਜਿਹੜੀ ਹੁਣ ਇਹ ਵਾਲੀ ਵੱਡੀ ਕੁਆਂਟੀਟੀ ਫੜੀ ਹੈ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਅਸੀਂ ਜਦੋਂ ਪਹਿਲਾਂ ਟਰੱਕ ਫੜੇ, ਪਹਿਲਾਂ ਵੀ ਆਲਰੇਡੀ ਪਰਚਾ ਦਰਜ ਆ, ਜਿਹੜੀ ਕਾਰਵਾਈ ਕਾਨੂੰਨ ਮੁਤਾਬਕ ਹੋਈ ਆ। ਅੱਜ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਉਸੇ ਵੇਲੇ ਇਮੀਡੀਏਟਲੀ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਦਿੱਤੀ ਆ। ਉਸੇ ਵੇਲੇ ਸਾਡੀ ਡਾਕਟਰਾਂ ਦੀ ਟੀਮ ਵੀ ਆ ਗਈ ਆ, ਜਿਹੜੀ ਸੈਂਪਲ ਲੈ ਰਹੀ ਆ, ਸੈਂਪਲ ਭੇਜ ਕੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ, ਇਹਦੇ ਵਿੱਚ ਕੋਈ ਢਿੱਲ ਮੱਠ ਨਹੀਂ ਕੀਤੀ ਜਾਊ।
ਤੇ ਜਿਹੜਾ ਮਾਲ ਦੱਸਿਆ ਜਾ ਰਿਹਾ, ਜੋ ਬਿੱਲ ਦੇ ਉੱਤੇ ਕੁਆਂਟੀਟੀ ਲਿਖੀ 10,800 ਕਿਲੋ,
ਉਹ ਸਾਰਾ ਵੈਰੀਫਾਈ ਹੋਊਗਾ, ਉਹ ਸਾਰਾ ਹੀ ਵੈਰੀਫਾਈ ਹੋਊਗਾ ਇਨਵੈਸਟੀਗੇਸ਼ਨ ਦੇ ਏਜੰਸੀ ਦੇ ਵਿੱਚ, ਮਾਲ ਕਿੱਥੋਂ ਆਇਆ, ਕਿਹਨੇ ਲੋਡ ਕਰਾਇਆ, ਕਿੱਥੇ ਜਾਣਾ, ਸਾਰਾ ਟੋਟਲ ਹੀ ਹੋਊ ਕਾਰਵਾਈ।
ਠੀਕ ਹੈ। ਸੋ ਇਹ ਸਨ ਬਲਵਿੰਦਰ ਰਾਏ, ਸਬ ਇੰਸਪੈਕਟਰ ਥਾਣਾ ਡਿਵੀਜ਼ਨ ਨੰਬਰ 8 ਤੋਂ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਫਿਲਹਾਲ ਇਸ ਕੰਟੇਨਰ ਦੇ ਡਰਾਈਵਰ ਨੂੰ, ਕੰਡਕਟਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਔਰ ਕਿੱਥੋਂ ਇਹ ਟਰੱਕ ਚੱਲ ਕੇ ਆਈ, ਮਾਲ ਕਿੱਥੋਂ ਲੋਡ ਹੋਇਆ ਸੀ, ਕਿੱਥੇ ਜਾਣਾ ਸੀਗਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਔਰ ਜਿੱਦਾਂ ਜਿੱਦਾਂ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਲਿਆਂਦਾ ਜਾਏਗਾ ਉਸੇ ਉਸੇ ਤਰ੍ਹਾਂ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।